ਅੱਜ ਸਵੇਰ
पहला सर, अपना नाम बताइए।
ਮੈਂ ਦੱਸਦਾ ਨਾ।
जी।
ਅੱਜ ਸਵੇਰ ਪੰਜ ਵਜੇ inspector excise inspector Khuian Sarwar Nachhattar Singh, S H O Khuian Sarwar Raman Kumar ji, S H O ਆਪਣਾ ਮਹੇਸ਼ ਕੁਮਾਰ ਜੀ ਹਿੰਦੂ ਮਲਕੋਟ ਰਾਜਸਥਾਨ।
ਜੀ ਜੀ।
ਇਹਨਾਂ ਸਾਰਿਆਂ ਦੀ ਅਗਵਾਈ ਵਿੱਚ ਜੁਆਇੰਟ ਆਪਰੇਸ਼ਨ ਚੱਲਿਆ ਪੰਜ ਪੰਜ ਹੈੱਡ ਤੇ ਰਾਜਸਥਾਨ ਦੀ ਨਹਿਰ ਦੇ ਆਸੇ-ਪਾਸੇ, ਜਿਹਦੇ ਵਿੱਚ ਸਾਨੂੰ ਅੱਜ ਬਹੁਤ ਵੱਡੀ ਰਿਕਵਰੀ ਹੋਈ ਆ।
ਹੂੰ ਜੀ
ਤਕਰੀਬਨ ਇੱਕ ਲੱਖ ਛੱਬੀ ਹਜ਼ਾਰ ਲੀਟਰ ਲਾਹਣ ਬਰਾਮਦ ਕੀਤੀ ਆ, ਜਿਹਨੂੰ ਮੌਕੇ ਤੇ ਡਿਸਟਰਾਈ ਕੀਤਾ ਗਿਆ, ਜਿਹਦੇ ਚ ਸੱਤਰ ਤਰਪਾਲਾਂ ਸੀਗੀਆਂ। ਇੱਕ ਤਰਪਾਲ 'ਚ ਹਜ਼ਾਰ ਲੀਟਰ ਲਾਹਣ ਸੀ, ਸੱਤਰ ਹਜ਼ਾਰ ਲੀਟਰ, ਤੀਹ ਡਰਮ ਕੀਤੇ ਆ, ਜਿਹਦੇ ਚ ਦੋ ਸੌ ਲੀਟਰ ਪਰ ਡਰਮ, ਛੇ ਹਜ਼ਾਰ ਲੀਟਰ ਤੇ ਪੱਚੀ ਡਿੱਗੀਆਂ ਜੀ ਵੱਡੀਆਂ ਪੂਰੀਆਂ, ਜਿਹਦੇ ਚ ਦੋ ਹਜ਼ਾਰ ਲੀਟਰ ਇੱਕ ਚ ਪੈਂਦਾ, ਪੰਜਾਹ ਹਜ਼ਾਰ ਲੀਟਰ ਲਾਹਣ ਹੋਊ। ਟੋਟਲ ਇੱਕ ਲੱਖ ਛੱਬੀ ਹਜ਼ਾਰ ਲੀਟਰ ਲਾਹਣ ਮੌਕੇ ਤੇ ਡਿਸਟਰਾਈ ਕੀਤੀ ਆ।
ਤੇ ਅੱਗੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ ਸਰ?
ਇਹ 'ਚ ਕਾਰਵਾਈ ਨਿਰੰਤਰ ਜਾਰੀ ਰਹੂਗੀ।
Mahesh Kumar, Hindu Hindu Malkot S H O inspector.
ਜੀ ਜੀ।
आज सुबह खुइयां सरवर थाना और अ, ठेकेदारों को लेके हमने है ना पाँच सौ एल एन पी पे, पे कार्रवाई की। इसमें लगभग है ना एक लाख खंड अ, लाण है वो नष्ट किया है और लगातार ये आगे भी कार्रवाई जारी रहेगी।
ਠੀਕ ਹੈ।
ਇਹ ਜਿਹੜੀ ਹੈਗੀ ਆ ਜੁਆਇੰਟ ਰੇਡ ਆ ਰਾਜਸਥਾਨ ਪੁਲਿਸ ਜਿਹੜੀ ਹਿੰਦੂਮਲ ਕੋਟ ਐਸਐਚਓ ਸਾਹਿਬ ਸ਼੍ਰੀ ਮਹੇਸ਼ ਜੀ ਤੇ ਆਪਣੇ ਐਕਸਾਈਜ਼ ਇੰਸਪੈਕਟਰ ਸਾਹਿਬ ਥਾਣਾ ਖੂਈਆਂ ਸਰਵਰ, ਮੈਂ ਖੁਦ ਐਸਐਚਓ ਐਂਡ ਚੌਂਕੀ ਇੰਚਾਰਜ ਨੂੰ ਨਾਲ ਲੈ ਕੇ ਜਿਹੜਾ ਫੋਰਸ ਇਹ ਰੇਡ ਕੀਤੀ ਹੈ ਐਕਸਾਈਜ਼ ਦੇ ਸੰਬੰਧ ਵਿੱਚ। ਇੱਥੋਂ ਸਾਡੀ ਕਾਫੀ ਜਿਹੜੀ ਸਾਨੂੰ ਲਾਹਣ ਹੈ, ਜਿਹੜੀ ਕੱਚੀ ਲਾਹਣ ਬਰਾਮਦ ਹੋਈ ਹੈ, ਜਿਹੜੀ ਮੌਕੇ ਤੇ ਅਸੀਂ ਅ, ਰਾਜਸਥਾਨ ਪੁਲਿਸ ਦੀ ਹਾਜ਼ਰੀ 'ਚ ਇਹਨੂੰ ਡਿਸਟਰੋਏ ਕੀਤਾ। ਐਕਸਾਈਜ਼ ਇੰਸਪੈਕਟਰ ਸਾਹਿਬ ਨਾਲ ਸੀ, ਇਹਨੂੰ ਡਿਸਟਰੋਏ ਕੀਤਾ।
ਜੀ।
ਕਰੀਬ ਜਿਹੜੀ ਇੱਕ ਲੱਖ ਛੱਬੀ ਹਜ਼ਾਰ ਲੀਟਰ ਲਾਹਣ ਹੈ, ਇਹ ਡਿਸਟਰੋਏ ਕੀਤੀ ਗਈ।
ਜੀ, ਅੱਗੇ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ ਸਰ?
ਇਹ ਅੱਗੇ ਕੰਟੀਨਿਊ ਅਸੀਂ ਰੱਖਾਂਗੇ, ਰਾਜਸਥਾਨ ਪੁਲਿਸ ਨਾਲ ਰਾਬਤਾ ਕਰਕੇ ਕੰਟੀਨਿਊ ਅਸੀਂ ਰੇਡਾਂ ਕਰਦੇ ਰਹਾਂਗੇ, ਇਹਨਾਂ ਨੂੰ ਡਿਸਟਰੋਏ ਕਰਦਾ ਰਹਾਂਗੇ ਤਾਂ ਕਿ ਜਿਹੜੇ ਇਹ ਗਲਤ ਅਨਸਰ ਆ, ਇਹਨਾਂ ਨੂੰ ਫਾਈਨੈਂਸ਼ੀਅਲ ਜਿੰਨਾ ਵੀ ਇਹਦੇ ਤੋਂ ਨੁਕਸਾਨ ਪਹੁੰਚਾਇਆ ਜਾ ਸਕੇ ਓਨਾ ਪਹੁੰਚਾਵਾਂਗੇ, ਤਾਂ ਕਿ ਹੌਲੀ ਹੌਲੀ ਕੰਮ ਇਹ- ਇਹਦੇ ਤੋਂ ਬਾਜ਼ ਆਉਣ।
ਠੀਕ।